ਆ ਮੈਲਾਫਾਈਡ ਇੰਟੈਂਸ਼ਨ ਹੈ ਜੀ ਉਹ। ਸੈਕਸ਼ਨ ਕਿਹੜੇ ਕਿਹੜੇ ਲੱਗੂਗੇ ਇਹਦੇ ਚ? 302 ਆਈਪੀਸੀ। ਠੀਕ ਹੈ ਜੀ, ਤੁਸੀਂ ਗੱਲ ਕਰ ਲਓ ਉੱਤੇ ਸਰ, 302 ਚਾਹੀਦੀ ਸਾਨੂੰ। ਹਾਂ, ਮਾਰ ਕੇ ਮੁੰਡਾ ਭੱਜਿਆ ਉਹ, ਕਰ ਲਓ ਗੱਲ।
ਇਹ ਜੀ 10:30 ਵਜੇ ਦੇ ਕਰੀਬ ਸੀਗਾ ਟਾਈਮ।
ਕੀ ਕੋਈ ਗੱਡੀ ਦੇ ਨਾਲ ਹਾਦਸਾ ਹੋਇਆ ਕਿ ਕਿੱਦਾਂ ਵੀ ਬਾਈਕ ਤੇਜ਼ ਸੀ ਵੀ ਉਹ ਵੱਜਿਆ ਖੰਭੇ ਦੇ ਵਿੱਚ?
ਤੇ ਭਾਜੀ, ਗੱਡੀ ਆ ਰਹੀ ਸੀਗੀ, ਗੱਡੀ ਆ ਤੇ ਇੱਥੇ ਆ ਕੇ ਸਾਈਡ ਲੈਣ ਦੀ ਕੋਸ਼ਿਸ਼ ਕੀਤੀ ਸੀਗੀ।
ਗੱਡੀ ਨੇ ਸਾਈਡ ਮਾਰੀ ਹੈ ਕਹਿੰਦੇ।
ਸ਼ਾਇਦ ਸਾਈਡ ਵੀ ਵੱਜ ਸਕਦੀ ਹੈ ਜੀ।
ਨਹੀਂ, ਕਹਿੰਦੇ ਖੰਭਾ ਵੱਜਿਆ ਜੀ ਮੇਰੇ ਖਿਆਲ।
ਅੱਛਾ, ਤੇ ਬੱਚੇ ਇਹ ਹਾਲਾਤ ਕਿੱਦਾਂ ਦੇ ਉਹਦੇ ਮੁੰਡੇ ਦੇ?
ਖੰਭੇ ਦੇ ਵਿੱਚ ਵੱਜਿਆ। ਹਾਲਾਤ ਅਸੀਂ ਹੁਣ ਕੁਝ ਕਹਿ ਨਹੀਂ ਸਕਦੇ।
ਖੂਨ ਬਹੁਤ ਨਿਕਲਦਾ ਪਿਆ।
ਖੂਨ ਬਹੁਤ ਨਿਕਲਦਾ ਪਿਆ ਜੀ।
ਇਹ ਕਿਹੜੀ ਰੋਡ ਹੈ ਵੀਰੇ?
ਇਹ ਜੀ ਆਪਣੇ ਨਿਊ ਮਾਲਟਨ, ਆਪਣਾ ਜਵਾਹਰ ਨਗਰ ਕੈਂਪ, ਮੱਕੜ ਡਾਕਟਰ ਕਲੀਨਿਕ ਹੈ।
ਨਿਊ ਮਾਲਟਨ।
ਲੱਗੇ ਪਤਾ ਲੱਗੀ, ਪਛਾਣ ਹੋਈ ਉਹਦੀ ਬੰਦੇ ਦੀ ਕਿਹੜੀ?
ਕੁਝ ਪਤਾ ਨਹੀਂ ਜੀ।
ਠੀਕ, ਕੋਈ ਪਛਾਣ ਉਹ ਮੁੰਡੇ ਦੀ, ਕਿੱਥੋਂ ਦਾ ਰਹਿਣ ਵਾਲਾ ਸੀ, ਕੋਈ ਪਤਾ ਲੱਗਿਆ?
ਕੋਈ ਸਰਜਨ ਮੁੰਡਾ ਕਹਿ ਰਹੇ।
ਹੈਂ?
ਸਰਜਨ ਮੁੰਡਾ ਕਹਿ ਰਹੇ।
ਠੀਕ ਹੈ, ਕਿੰਨੀ ਕੁ ਉਮਰ ਹੋ ਗਈ ਲਗਭਗ ਉਹਦੀ?
ਉਹ ਜੀ ਹੁਣ 20, 22, ਹਾਂ, ਇੰਨੀ ਕੁ ਹੋਣੀ।
ਸਰ, ਕਿੱਦਾਂ ਇਹ ਜਿਹੜਾ ਇਹ ਵਾਕਿਆ ਹੋਇਆ, ਕਿੰਨੀ ਕੁ ਉਮਰ ਸੀ ਮੁੰਡੇ ਦੀ ਜਿਹੜੀ?
ਮੇਰੇ ਖਿਆਲ ਨਾਲ 22 23 ਸਾਲ ਦਾ ਸੀਗਾ ਮੁੰਡਾ।
ਤੇ ਹਾਦਸਾ ਉਦੋਂ ਹੋਇਆ ਤੇ ਨਾਲ ਗੱਡੀ ਵੀ ਸੀ, ਇਕੱਲੀ ਬਾਈਕ ਸੀ?
ਗੱਡੀ ਨਾਲ ਪੈਰਲਲ ਚੱਲਦੀ ਵੀ ਸੀਗੀ, ਸਪੀਡ ਗੱਡੀ ਦੀ ਵੀ ਓਨੀ ਸੀਗੀ ਜਿੰਨੀ ਕਿ ਮੋਟਰਸਾਈਕਲ ਦੀ ਸੀਗੀ। ਹੁਣ ਉਹ ਗੱਡੀ 'ਚ ਵੱਜਿਆ, ਪਤਾ ਨਹੀਂ, ਕਈ ਲੋਕੀ ਕਹਿ ਰਹੇ ਕਿ ਇਹ ਖੰਭੇ ਤੇ ਵੱਜਿਆ ਵਾ। ਤੇ ਖੰਭੇ 'ਚ ਵੱਜ ਕੇ ਇਹ ਹੋਇਆ ਤੇ ਮੁੰਡੇ ਦਾ ਹਾਲਤ ਤਾਂ ਕ੍ਰਿਟੀਕਲ ਸੀਗੀ, ਜਿਸ ਤਰ੍ਹਾਂ ਖੂਨ ਬਹੁਤ ਨਿਕਲ ਰਿਹਾ ਉਹਦੀ ਅੱਖਾਂ 'ਚੋਂ, ਤੇ ਉਹਨਾਂ ਨੇ ਹੁਣ ਦੇਖਦੇ ਐਮਰਜੈਂਸੀ 'ਚ ਹੈਗਾ।
ਤੇ ਲੱਗਦਾ ਵੀ ਤੁਸੀਂ ਡੀਐਮਸੀ ਪਰਿਵਾਰ ਨੂੰ ਛੱਡ ਕੇ ਵੀ ਆਏ ਹੋ?
ਹਾਂਜੀ, ਉਹਦੀ ਮੰਮੀ ਸੀਗੇ, ਪਤਾ ਨਹੀਂ ਨਾਲ ਤਾਈ ਸੀਗੇ, ਉਹ ਦੋ ਲੇਡੀ ਸੀਗੇ ਨਾਲ, ਉਹਨਾਂ ਨੂੰ ਛੱਡਿਆ ਜਾਂਦਾ। ਉਹ ਮੈਂ ਜਿਮ ਤੋਂ ਨਿਕਲਿਆ ਜਸਟ, 10:30 ਦਾ ਟਾਈਮ ਸੀਗਾ।
ਠੀਕ ਹੈ, ਤੇ ਹੁਣ ਲੱਗਦਾ ਵੀ ਸੀਰੀਅਸ ਹੈ ਉਹ?
ਸੀਰੀਅਸ ਹੈ, ਕੰਡੀਸ਼ਨ ਤਾਂ ਬਹੁਤ ਸੀਰੀਅਸ।
ਲੁਧਿਆਣਾ DMC hospital?
ਹਾਂਜੀ।
ਠੀਕ ਹੈ, ਲੁਧਿਆਣਾ ਕੋਚਾ ਮੈਗੀ ਰੋਡ ਹੈ ਜੀ?
ਹਾਂਜੀ, ਇਹ ਕੋਚਾ ਮਾਰਕੀਟ ਨੂੰ ਲਿੰਕ ਰੋਡ ਆ।
ਮੱਕੜ ਕਲੀਨਿਕ ਦੇ ਕੋਲ।
ਹਾਂਜੀ ਹਾਂਜੀ।
ਮਾਮਲਾ ਇਹ ਜਿਹੜਾ ਐਕਸੀਡੈਂਟ ਹੋਇਆ ਜੀ, ਉਹਦੇ ਸੰਬੰਧ ਵਿੱਚ ਹੀ ਆ। ਅਸੀਂ ਇਹਨਾਂ ਨੂੰ ਕਹਿ ਰਹੇ ਹਾਂ ਵੀ ਜਿਹੜੇ ਐਕਸੀਡੈਂਟ ਦੇ ਮੁਤਾਬਕ ਜੋ ਬਿਆਨ ਦੇਣਗੇ, ਬਿਆਨ ਦੇ ਮੁਤਾਬਕ ਐਜ਼ ਪਰ ਲਾ ਜਿਹੜੀ ਕਾਰਵਾਈ ਬਣੂਗੀ ਕੀਤੀ ਜਾਵੇਗੀ।
ਪਰਿਵਾਰ ਵੱਲੋਂ ਆਰੋਪ ਲਾਏ ਕਿ ਵੀਡੀਓ ਵਗੈਰਾ ਵੀ ਡਿਲੀਟ ਕੀਤੀ ਗਈ ਹੈ, ਕੁਝ ਇਦਾਂ ਦਾ ਮਾਮਲਾ ਹੈਗਾ?
ਨਹੀਂ, ਇਹਦੇ ਬਾਰੇ ਸਾਡੇ ਨੌਲੇਜ ਵਿੱਚ ਨਹੀਂ ਹੈ। ਵੀਡੀਓ ਵਾਲੀ ਬਾਈ ਨੇਮ ਹੀ ਜਦੋਂ ਪਰਚਾ ਦਰਜ ਕਰਨਾ ਤੇ ਵੀਡੀਓ ਦਾ ਕੋਈ ਮਕਸਦ ਮਤਲਬ ਨਹੀਂ ਰਹਿ ਜਾਂਦਾ, ਤੇ ਪਰਚੇ ਬਾਈ ਨੇਮ ਹੋਣਾ।
ਸਰ, ਉਸ ਡਾਕਟਰ ਕੋਲ ਗਏ ਸੀ, ਉਹ ਕਹਿੰਦਾ ਡੀਵੀਡੀ ਚੱਕ ਕੇ ਲੈ ਗਏ ਆ ਪੁਲਿਸ ਵਾਲੇ।
DVD ਚਲੋ।
ਜਿਹਦੇ ਕੋਲ ਸੀਸੀ ਕੈਮਰੇ ਦੀ ਫੁਟੇਜ ਆ।
ਖੈਰ, ਇਹਦੇ ਬਾਰੇ ਮੈਨੂੰ ਪਤਾ ਨਹੀਂ ਹੈ, ਬਾਕੀ ਵੈਰੀਫਾਈ ਕਰਨਾ ਵੀ ਹੋਏਗਾ।
ਇਹਦੀ ਜਾਂਚ ਕੀਤੀ ਜਾਊਗੀ ਜੀ?
ਜਾਂਚ ਕੀਤੀ ਜਾਊਗੀ ਇਹਦੀ।
ਤੇ ਕਿਹੜੀ ਕਿਹੜੀ
ਮੁਲਾਜ਼ਮ ਦੇ ਖਿਲਾਫ ਕਾਰਵਾਈ ਹੋਊਗੀ ਜੀ, ਜਿਹਨੇ ਛੇੜਖਾਨੀ ਕੀਤੀ ਜੀ?
ਦੇਖ ਲਵਾਂਗੇ ਜੀ, ਅੱਜ ਜੋ ਦੌਰਾਨੇ ਤਫਤੀਸ਼ ਦੇ ਵਿੱਚ ਜਿਹਦਾ ਕਸੂਰ ਹੈ, ਜੇ ਕੋਈ ਹੋਏਗਾ ਤਾਂ ਕਾਰਵਾਈ ਕਰ ਦਿਆਂਗੇ ਤੁਸੀਂ।
ਸਰ, ਧਰਨਾ ਚੱਕਿਆ ਜਾ ਰਿਹਾ?
ਧਾਰਾ ਕਿਹੜੀ ਕਿਹੜੀ ਮੰਗ ਕੀਤੀ ਹੈ ਜੀ ਪਰਿਵਾਰ ਨੇ?
ਧਾਰਾ ਜੀ ਦੇਖੋ ਜੀ, ਐਕਸੀਡੈਂਟ ਦੇ ਵਿੱਚ ਐਕਸੀਡੈਂਟ ਦੀ ਹੀ ਲੱਗਣੀ ਹੈ। ਬਾਕੀ ਇਹ ਹੁਣ 302 ਦੀ ਕਹਿ ਰਹੇ ਆ, ਉਹਦੇ ਬਾਰੇ ਅਸੀਂ ਸੀਨੀਅਰ ਅਫਸਰਾਂ ਨਾਲ ਗੱਲ ਕਰ ਲੈਂਦੇ ਆ ਤੇ ਜਿਵੇਂ ਵੀ ਹੋਏਗੀ ਬਿਆਨ ਮੁਤਾਬਕ ਹੀ।
ਪਰਿਵਾਰ ਦਾ ਕਹਿਣਾ ਹੈ ਪਲਾਨ ਕਰਕੇ ਇਹ ਕੀਤਾ ਗਿਆ ਹਾਦਸਾ।
ਤਾਂ ਜੋ ਵੀ ਹੈ ਜੀ, ਉਹ ਡਿਊਰਿੰਗ ਇਨਵੈਸਟੀਗੇਸ਼ਨ ਦਾ ਪਾਰਟ ਹੈ। ਜੋ ਵੀ ਇਨਵੈਸਟੀਗੇਸ਼ਨ ਵਿੱਚ ਆਏਗਾ, ਉਹਦੇ ਮੁਤਾਬਕ ਕਾਰਵਾਈ।
ਕਿੰਨੀ ਉਮਰ ਹੈ ਮੁੰਡੇ ਦੀ ਜੀ?
ਮੁੰਡੇ ਦੀ 21 22 ਸਾਲ ਦੱਸਦੇ ਆ।
25 ਸਾਲ
ਉਹ ਕਹਿੰਦਾ ਜੀ ਤਿੰਨ ਵਾਰੀ ਹਿੱਟ ਹੋਈ ਜੀ।
ਚਲੋ, ਇਹਦੇ ਬਾਰੇ ਤਾਂ ਉਹ ਚੱਲ ਪਤਾ ਲੱਗ ਜਾਏਗਾ ਜੀ, ਜੇ ਤਿੰਨ ਵਾਰੀ ਹਿੱਟ ਹੋਈ ਜਾਂ ਕਮਰੇ ਤੋਂ
ਬਾਰੇ ਕੀ ਕਹਿਣਾ ਜੀ?
ਚੱਕਿਆ ਜਾ ਰਿਹਾ ਕਿਉਂਕਿ ਲੋਕ ਵੀ ਪਰੇਸ਼ਾਨ ਹੋ ਰਹੇ, ਧਰਨਾ ਚੱਕਾ ਰਹੇ।
ਤਾਂ ਨਹੀਂ, ਦੇਖੋ ਜੀ, ਅਸੀਂ ਤਾਂ ਚੁੱਕਣ ਦੀ ਹੀ ਮੰਗ ਕਰ ਰਹੇ ਹਾਂ ਵੀ ਧਰਨਾ ਚੁੱਕਿਆ ਜਾਵੇ।
ਜੀ।
ਤੇ ਪਰ ਜਿਹੜੇ ਹੁਣ 302 ਦੀ ਗੱਲ ਕਰਦੇ, ਉਹਦੇ ਬਾਰੇ ਅਸੀਂ ਸੀਨੀਅਰ ਅਫਸਰਾਂ ਨਾਲ ਗੱਲ ਕਰ ਲੈਂਦੇ, ਜਿਵੇਂ ਉਹ ਕਹਿਣਗੇ ਉਸ ਤਰ੍ਹਾਂ ਕਰਨਗੇ।
ਅੱਜ ਦਾ ਜਿਹੜਾ ਇਹ ਧਰਨਾ,
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ!
ਸਾਡਾ ਇੱਕ ਲੜਕਾ ਜਿਹੜਾ ਜਵਾਹਰ ਨਗਰ ਦਾ ਆਪਣੇ ਘਰ ਆ ਰਿਹਾ ਸੀਗਾ, ਪਿੱਛੋਂ ਇੱਕ ਡਿਜ਼ਾਇਰ ਗੱਡੀ ਨੇ ਉਹਨੂੰ ਹਿੱਟ ਕੀਤਾ, ਜਿਹਦੇ ਨਾਲ ਉਹਦੀ ਮੌਤ ਹੋ ਗਈ।
ਨੂੰ ਗ੍ਰਿਫਤਾਰ ਦੋਸ਼ੀਆਂ ਨੂੰ ਗ੍ਰਿਫਤਾਰ
ਉਹਨਾਂ ਦੇ ਘਰਦਿਆਂ ਦਾ ਇਹੀ ਕਹਿਣਾ ਵਾ ਕਿ ਵੀ ਇਹਨੂੰ ਜਿਹੜੀ ਅਸੀਂ ਫੁਟੇਜ ਦੇਖੀ ਆ ਸੀਸੀ ਕੈਮਰਿਆਂ ਦੀ, ਦੁਕਾਨਾਂ ਦੇ ਨਾਲ ਦੇ ਜਿੱਥੇ ਜਿੱਥੇ ਉਹ ਆਈ ਆ, ਉਹਦੇ ਵਿੱਚ ਇਹੀ ਲੱਗਦਾ ਪਿਆ ਵਾ ਕਿ ਜਿੱਦਾਂ ਜਾਣ ਬੁੱਝ ਕੇ ਇਸ ਨੂੰ ਹਿੱਟ ਕੀਤਾ ਗਿਆ ਵਾ। ਗੱਡੀ ਇੱਕ ਸਾਈਡ ਖੜੀ ਆ, ਸਾਡਾ ਬਾਈਕ ਇੱਧਰਲੀ ਸਾਈਡ ਆ ਰਿਹਾ ਵਾ, ਉਹ ਤੋਂ ਅੱਗੇ ਉੱਤੋਂ ਘੁਮਾ ਕੇ ਲੈ ਕੇ ਉਹਦੇ ਜਾਣ ਕੇ ਹਿੱਟ ਕਰਨ ਦੀ ਕੀਤੀ, ਜਿਹਦੇ ਨਾਲ ਉਹਦੀ ਖੰਭੇ ਵਿੱਚ ਲੱਗ ਕੇ ਮੌਤ ਹੋ ਗਈ ਆ। ਤੇ ਸਾਡੀ ਪ੍ਰਸ਼ਾਸਨ ਅੱਗੇ ਇਹੀ ਮੰਗ ਆ, ਇਹਨਾਂ ਪਰਿਵਾਰਾਂ ਨੂੰ ਇਨਸਾਫ ਮਿਲਣਾ ਚਾਹੀਦਾ ਵਾ, ਦੋਸ਼ੀਆਂ ਨੂੰ ਹੁਣੇ ਮੌਕੇ ਤੇ ਲੈ ਕੇ ਆਣ, ਉਹਦੇ ਪਰਚਾ ਦਰਜ ਕਰਨ, ਜਿਹੜੀ ਬਣਦੀ ਕਾਰਵਾਈ ਉਹਦੇ ਤੇ ਕਰਨ।
ਸਰ, ਕੌਣ ਲੋਕ ਸੀ ਜਿਹੜੇ ਗੱਡੀ ਦੇ ਵਿੱਚ ਜਿਨ੍ਹਾਂ ਨੇ ਹਿੱਟ?
ਬਿਲਕੁਲ ਜਵਾਹਰ ਨਗਰ ਦੇ ਵਿੱਚ ਰੋਡ ਦੇ ਉੱਤੇ ਹੀ ਦੁਕਾਨ ਆ। ਪਹਿਲਾਂ ਤਾਂ ਉਹ ਮੰਨਦੇ ਹੀ ਨਹੀਂ ਪਏ ਸੀ। ਹੁਣ ਜੇ ਉਹਦਾ ਕੋਈ ਮੁਲਾਜ਼ਮ ਉੱਥੇ ਬੈਠਾ ਵਾ, ਉਹਨੂੰ ਗੱਲ ਕੀਤੀ ਗਈ ਕਿ ਫੁਟੇਜ ਦਿਖਾ, ਜਿੱਦਾਂ ਸਾਨੂੰ ਪਤਾ ਲੱਗਿਆ ਵਾ। ਉਹਨੂੰ ਕਿਹਾ ਕਿ ਫੁਟੇਜ ਦਿਖਾ, ਫੁਟੇਜ ਦਿਖਾਉਣ ਦਾ ਨਹੀਂ ਸੀ। ਇਹਦੇ ਕਰਕੇ ਸਾਨੂੰ ਸ਼ੱਕ ਜਾ ਹੋਇਆ ਤੇ ਬਾਅਦ ਦੇ ਵਿੱਚ ਨਿਕਲਿਆ ਵੀ ਉਹੀ ਆ। ਹੁਣ ਪ੍ਰਸ਼ਾਸਨ ਉਹ ਆਪਣੀ ਕਾਰਵਾਈ ਕਰਦਾ ਜੀ। ਬਾਕੀ ਪੇਰੈਂਟਸ ਬੈਠੇ ਆ, ਪਰਿਵਾਰ ਬੈਠਾ ਵਾ, ਜਿੱਦਾਂ ਇਹ ਕਹਿਣਗੇ ਅਸੀਂ ਉੱਦਾਂ ਕਰਾਂਗੇ।
ਤੇ ਅੱਜ ਜਿਹੜਾ ਧਰਨਾ ਲਗਾਇਆ ਗਿਆ?
ਮੇਰਾ ਨਾਮ ਸਤੀਸ਼ ਕੁਮਾਰ ਆ, ਮੇਰੇ ਬੇਟੇ ਦਾ ਨਾਮ ਸਰਜਨ ਕੁਮਾਰ ਆ, ਜਿਹੜਾ ਰਾਤੀ 10:15 ਵਜੇ ਐਕਸੀਡੈਂਟ ਦੇ ਕਾਰਨ ਮੌਤ ਹੋ ਗਈ। ਉਸ ਦੇ ਕਾਰਨ ਧਰਨਾ ਲਾ ਰਹੇ ਆ। ਪੁਲਿਸ ਬੰਦੇ ਨੂੰ ਅਸੀਂ ਫੜ ਲਿਆ ਵਾ, ਬੰਦਾ ਔਰ ਅਰੈਸਟ ਨਹੀਂ ਕਰ ਪਾ ਰਹੇ, ਬੰਦਾ ਫਰਾਰ ਕੀਤਾ ਹੋਇਆ ਵਾ। ਉਹਨਾਂ ਨੂੰ ਸਵੇਰ ਦਾ ਪਤਾ ਸੀਗਾ ਤੇ ਡਿਲੀਟ ਆਪਣਾ ਮੂਵੀ ਡਿਲੀਟ ਕੀਤੀ ਆ, ਜਿਹੜੀ 'ਚ ਸਾਰਾ ਕੁਝ ਆ ਰਿਹਾ ਸੀਗਾ।
ਕਿੰਨੇ ਵਜੇ ਦਾ ਵਾਕਿਆ?
ਇਹ 10:15 ਵਜੇ ਦਾ ਵਾਕਿਆ ਹੈ। ਹਾਂਜੀ, ਰਾਤ।
ਕੌਣ ਲੋਕ ਸੀਗੇ ਜਿਨ੍ਹਾਂ ਨੇ ਤੁਹਾਨੂੰ ਲੱਗਦਾ ਕਿ ਮਰਡਰ?
ਅਰੋੜਾ ਇਲੈਕਟ੍ਰੋਨਿਕ ਹੈਗਾ ਵਾ, ਉਹਦਾ ਮੁੰਡਾ ਵਾ ਮਾਲਕ।
ਉੱਥੇ ਹੀ ਕੰਮ ਕਰਦਾ ਸੀ ਕੀ?
ਨਹੀਂ ਨਹੀਂ, ਮੁੰਡਾ ਇਹਦਾ ਡਾਕਟਰ ਦੇ ਗਿਆ ਸੀਗਾ ਦਵਾਈ ਲੈਣ।
ਅੱਛਾ ਜੀ।
ਉਧਰੋਂ ਵਾਪਸ ਆ ਰਿਹਾ ਸੀ ਘਰ ਨੂੰ, ਉਹਨੇ ਹਿੱਟ ਕੀਤੀ, ਦੋ ਵਾਰੀ ਹਿੱਟ ਕੀਤੀ।
ਦੋ ਵਾਰੀ?
ਹਾਂ।
ਕੋਈ ਪੁਰਾਣੀ ਰੰਜਿਸ਼ ਸੀਗੀ ਜੀ?
ਨਹੀਂ ਨਹੀਂ ਨਹੀਂ, ਉਦਾਂ ਹੀ ਬਸ ਆਪਣਾ ਬਹਿਸ ਵਸਈਆ ਜੀ।
ਅੱਛਾ ਜੀ, ਤੇ ਹੁਣ ਪੁਲਿਸ
ਬ੍ਰੇਕ ਆਪਾਂ ਹੁਣ ਜਿੱਦਾਂ ਬ੍ਰੇਕ ਆ ਕੇ ਮਾਰ ਦਿੰਨੇ ਆ, ਅਗਲੇ ਗਾਲਾਂ ਕੱਢਣ ਲੱਗ ਗਿਆ। ਉਹਦੇ ਸਾਰਾ ਸਾਰਾ ਉੱਥੇ ਆਪਣਾ ਵੀਡੀਓ ਰਿਕਾਰਡਿੰਗ ਹੈਗੀ ਆ, ਸਾਰਾ ਕੁਝ ਹੈਗਾ, ਹਿੱਟ ਕਰਦੇ ਦਾ ਵੀ ਸਾਰਾ ਕੁਝ।
ਹੁਣ ਚੌਂਕ ਬੰਦ ਕੀਤਾ ਹੋਇਆ, ਪੁਲਿਸ ਆਈ ਸੀ, ਕੀ ਕਹਿ ਕੇ?
ਸਾਡੀ ਮੰਗ ਇਹ ਆ ਵੀ ਆਪਣਾ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਜਾਵੇ ਤੇ ਸਾਨੂੰ ਇਨਸਾਫ ਮਿਲੇ ਬਸ।